ਮਹਿੰਗੀ ਪੈ ਸਕਦੀ ਹੈ ਲੇਬਰ ਯੂਨੀਅਨ ਬਟਾਲਾ ਦਾਣਾ ਮੰਡੀ 'ਚ ਮੀਟਿੰਗ ਕਰਨੀ। ਪੁਲਿਸ ਨੇ ਕਿਹਾ, ਡੀਸੀ ਦੇ ਆਰਡਰਾਂ ਦੀ ਹੋਈ ਹੈ ਉਲੰਘਣਾ, ਕਰਾਂਗੇ ਕਾਨੂੰਨੀ ਕਾਰਵਾਈ। ਬਟਾਲਾ ਦਾਣਾ ਮੰਡੀ 'ਚ ਉਸ ਵੇਲੇ ਵੱਡਾ ਹੰਗਾਮਾ ਹੋ ਜਾਂਦਾ ਹੈ ਜਦੋਂ ਸੂਬੇ ਭਰ 'ਚੋਂ ਬਟਾਲਾ ਦਾਣਾ ਮੰਡੀ 'ਚ ਲੇਬਰ ਯੂਨੀਅਨ ਦੀ ਲੀਡਰਸ਼ਿਪ ਮੀਟਿੰਗ ਲਈ ਪਹੁੰਚਦੀ ਹੈ ਅਤੇ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਵਿਵਾਦਾਂ ਵਿੱਚ ਮੀਟਿੰਗ ਖੜ੍ਹੀ ਹੋ ਜਾਂਦੀ ਹੈ, ਕਿਉਂਕਿ ਲੇਬਰ ਯੂਨੀਅਨ ਕੋਲ ਦਾਣਾ ਮੰਡੀ ਵਿੱਚ ਮੀਟਿੰਗ ਕਰਨ ਦੀ ਪਰਮਿਸ਼ਨ ਨਹੀਂ ਸੀ, ਜਿਸ ਨੂੰ ਆ ਕੇ ਪੁਲਿਸ ਵੱਲੋਂ ਰੋਕਿਆ ਗਿਆ। ਪਰ ਲੇਬਰ ਯੂਨੀਅਨ ਨੇ ਆਪਣੀ ਮੀਟਿੰਗ ਨਹੀਂ ਰੋਕੀ। ਲੇਬਰ ਯੂਨੀਅਨ ਦੇ ਸੂਬਾ ਪ੍ਰਧਾਨ ਅਤੇ ਹੋਰ ਸਾਥੀਆਂ ਨੇ ਕਿਹਾ ਕਿ ਅਸੀਂ ਆਉਣ ਵਾਲੇ ਸੀਜ਼ਨ ਤੋਂ ਪਹਿਲਾਂ ਲੇਬਰ ਦੀਆਂ ਮੁਸ਼ਕਲਾਂ ਸੁਣਨ ਅਤੇ ਉਹਨਾਂ ਨੂੰ ਹੱਲ ਕਰਵਾਉਣ ਲਈ ਇਹ ਮੀਟਿੰਗ ਕਰਦੇ ਹਾਂ। ਅਸੀਂ ਪੰਜਾਬ 'ਚ ਕਿਤੇ ਵੀ ਮੀਟਿੰਗਾਂ ਕਰਦੇ ਹਾਂ ਤੇ ਸਾਨੂੰ ਪਰਮਿਸ਼ਨ ਦੀ ਜ਼ਰੂਰਤ ਨਹੀਂ ਹੁੰਦੀ। ਪੁਲਿਸ ਸਾਨੂੰ ਨਜਾਇਜ਼ ਤੌਰ ਤੇ ਤੰਗ ਕਰ ਰਹੀ ਹੈ। ਦੂਸਰੇ ਪਾਸੇ ਸਿਵਲ ਲਾਈਨ ਤੇ SHO ਪ੍ਰਭਜੋਤ ਸਿੰਘ ਨੇ ਕਿਹਾ ਕਿ ਅਸੀਂ ਇਹਨਾਂ ਕੋਲ ਪਰਮਿਸ਼ਨ ਮੰਗੀ ਸੀ, ਪਰ ਇਹਨਾਂ ਕੋਲੋਂ ਕੋਈ ਵੀ ਪਰਮਿਸ਼ਨ ਨਹੀਂ ਮਿਲੀ। ਅਸੀਂ ਇਹਨਾਂ ਨੂੰ ਕਿਹਾ ਸੀ ਕਿ ਬੇਸ਼ੱਕ ਸਾਡੀ ਐਸਡੀਐਮ ਬਟਾਲਾ ਨਾਲ ਫੋਨ ਤੇ ਗੱਲ ਕਰਵਾ ਦਿਓ, ਪਰ ਇਹ ਗੱਲ ਕਰਵਾਉਣ 'ਚ ਅਸਮਰੱਥ ਰਹੇ। ਅਸੀਂ ਇਹਨਾਂ ਦੇ ਨਾਂ ਅਤੇ ਵੀਡੀਓ ਬਣਾ ਲਈ ਹੈ। ਐਸਡੀਐਮ ਨੂੰ ਵੀ ਇਹ ਵੀਡੀਓ ਭੇਜ ਕੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਰਕੇਸ਼ ਤੁੱਲੀ ਹੈ ਜੀ, ਮੈਂ ਅਨਾਜ ਮੰਡੀ ਮਜ਼ਦੂਰ ਯੂਨੀਅਨ ਪੰਜਾਬ ਦਾ ਸੇਵਾਦਾਰ ਹਾਂ।
ਅੱਛਾ ਜੀ, ਅੱਜ ਦੀ ਮੀਟਿੰਗ ਦਾ ਮੁੱਖ ਮਕਸਦ?
ਅੱਜ ਦੀ ਮੀਟਿੰਗ ਜਿਹੜੀ ਦੇਖੋ ਜੀ, ਸਾਡੀ ਪੰਜਾਬ ਦੀ ਅਨਾਜ ਮੰਡੀ ਮਜ਼ਦੂਰ ਯੂਨੀਅਨ ਹੈ, ਜੋ ਕਿ ਪਿਛਲੇ 50 ਸਾਲਾਂ ਤੋਂ ਚੱਲ ਰਹੀ ਹੈ, ਰਜਿਸਟਰਡ ਹੈ। ਇਹਦੇ ਵਿੱਚ ਸਾਡੇ ਮਜ਼ਦੂਰਾਂ ਦੀ ਗਿਣਤੀ ਸਾਰੇ ਪੰਜਾਬ 'ਚ ਕਰੀਬ 8 ਤੋਂ 9 ਲੱਖ ਬੰਦਾ ਹੈ। ਉਹਦੇ ਲੜੀ ਅਨੁਸਾਰ ਅਸੀਂ ਮੰਡੀਆਂ ਵਿੱਚ ਜਾ ਜਾ ਕੇ ਜਿਹੜੀਆਂ ਹੁਣ ਅੱਜ ਮਾਝੇ ਦੀ ਮੀਟਿੰਗ ਰੱਖੀ ਹੈ, ਜਿਹਦੇ 'ਚ ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ ਤਿੰਨ ਜ਼ਿਲ੍ਹੇ ਇਕੱਠੇ ਕੀਤੇ ਹੈ। ਇਹਦੇ ਵਿੱਚ ਆਉਣ ਵਾਲੇ ਸੀਜ਼ਨ ਦੇ ਵਿੱਚ ਜਿਹੜੀਆਂ ਜਿਹੜੀਆਂ ਮਜ਼ਦੂਰਾਂ ਨੂੰ ਮੁਸ਼ਕਲਾਂ ਆਉਂਦੀਆਂ, ਉਹਨਾਂ ਦੇ ਵਿਚਾਰ ਕਰਨ ਵਾਸਤੇ ਇਕੱਠੇ ਹੋਏ ਆ। ਉਹ ਵਿਚਾਰ ਲੈ ਕੇ ਮੁੜ ਕੇ ਪੰਜਾਬ ਸਰਕਾਰ ਤੋਂ ਆਪਣਾ ਮੰਗ ਪੱਤਰ ਦੇ ਕੇ ਉਹਨਾਂ ਦਾ ਹੱਲ ਕਰਵਾ ਕੇ ਇਹਨਾਂ ਨੂੰ ਪੂਰੀਆਂ ਕੀਤੀਆਂ ਜਾਣਗੀਆਂ।
ਮੁਸ਼ਕਲਾਂ ਆਉਂਦੀਆਂ ਕੀ ਨੇ?
ਮੁਸ਼ਕਲਾਂ ਇਹ ਆਉਂਦੀਆਂ ਜੀ, ਜਿਹੜੀ ਸਾਡੀ ਮਜ਼ਦੂਰੀ ਹੈ ਉਹ ਪੰਜਾਬ ਮੰਡੀ ਬੋਰਡ ਫਿਕਸ ਕਰਦਾ, ਉਹ ਪੰਜਾਬ ਮੰਡੀ ਬੋਰਡ ਫਿਕਸ ਕਰਦਾ। ਉਹ ਵਾਇਆ ਅਸੀਂ ਆੜ੍ਹਤੀਆਂ ਦੇ ਥੱਲੇ ਕੰਮ ਕਰਦੇ ਹਾਂ। ਉਹ ਮਜ਼ਦੂਰੀ ਆੜ੍ਹਤੀਆਂ ਨੇ ਕਿਸਾਨਾਂ ਕੋਲੋਂ ਤੇ ਖਰੀਦਦਾਰ ਕੋਲ ਕੱਟ ਕੇ ਸਾਨੂੰ ਦੇਣੀ ਹੁੰਦੀ ਹੈ। ਅਸੀਂ ਆੜ੍ਹਤੀਆਂ ਨੂੰ ਆਪਣੇ ਮਾਲਕ ਸਾਡੇ ਜ਼ਰੂਰ ਨੇ, ਅਸੀਂ ਆੜ੍ਹਤੀ ਸਾਨੂੰ ਕੋਈ ਇਸ ਗੱਲ ਦਾ ਪੈਸਾ ਨਹੀਂ ਮਿਲਦਾ। ਸਾਨੂੰ ਪੈਸੇ ਸਾਡੀ ਮਜ਼ਦੂਰੀ ਦੇ ਕੀਤੀ ਕਾਰ ਦੇ ਮਿਲਦੇ ਆ। ਅਸੀਂ 24 ਘੰਟੇ ਕੰਮ ਕਰਦੇ ਹਾਂ, ਕੋਈ ਇਹ ਨਹੀਂ ਕਿ ਸਵੇਰੇ 9 ਤੋਂ ਸ਼ਾਮੀ 5 ਵਜੇ ਤੱਕ, 24 ਘੰਟੇ, ਕੋਈ ਖਾਣ ਦਾ ਟਾਈਮ ਨਹੀਂ, ਕੋਈ ਸੌਣ ਦਾ ਨਹੀਂ, ਕੋਈ ਬਹਿਣ ਦਾ ਨਹੀਂ। ਇਹ ਸਾਡਾ ਘਰ ਹੈ। ਆਪਣੇ ਘਰ ਦੇ ਵਿੱਚ ਅਸੀਂ ਜਿਹੜੀਆਂ ਮੁਸ਼ਕਲਾਂ ਇਹ ਵੀ ਆਉਂਦੀਆਂ ਕਿ ਮੰਡੀਆਂ ਵਿੱਚ ਜਿਵੇਂ ਬਿਜਲੀ ਪਾਣੀ ਦੀ ਸਮੱਸਿਆ ਮੰਡੀਆਂ 'ਚ ਮਜ਼ਦੂਰਾਂ ਨੂੰ ਨਾ ਮਿਲਣ ਔਰ ਆਉਣ ਵਾਲੇ ਜਿਹੜੀ ਸ਼ਾਰਟੇਜ ਵਗੈਰਾ ਜਿਹੜੀਆਂ ਗੌਰਮੈਂਟ ਏਜੰਸੀਆਂ ਵੱਲੋਂ ਪਾਈ ਜਾਂਦੀ ਕਈ ਆੜ੍ਹਤੀਆਂ ਵੱਲੋਂ, ਹਾਲਾਂਕਿ ਮਜ਼ਦੂਰ ਤੇ ਲਾਗੂ ਨਹੀਂ ਹੁੰਦੀ ਲੇਕਿਨ ਨਜਾਇਜ਼ ਤੌਰ ਤੇ ਕੱਟੀ ਜਾਂਦੀ ਹੈ, ਉਹਨਾਂ ਦੀਆਂ ਜਿਹੜੀਆਂ ਹੋਰ ਦੁੱਖ ਤਕਲੀਫਾਂ ਮੰਡੀਆਂ ਵਿੱਚ ਆਉਣ ਵਾਲੀਆਂ ਉਹ ਉਹਨਾਂ ਨੂੰ ਸੁਣਨ ਵਾਸਤੇ ਹੀ ਮਾਝੇ 'ਚ ਅੱਜ ਬਟਾਲੇ ਮੰਡੀ ਮੀਟਿੰਗ ਰੱਖੀ।
ਇਹ ਹੱਲ ਕਿਹਨੇ ਕਰਨੀ ਹੈ?
ਇਹ ਹੱਲ ਅਸੀਂ ਸੁਣਨਾ ਹੈ, ਅਸੀਂ ਪੰਜਾਬ ਲੈਵਲ ਦੇ ਨੁਮਾਇੰਦੇ ਹਾਂ। ਮੇਰੇ ਨਾਲ ਪ੍ਰਧਾਨ ਚੇਅਰਮੈਨ ਸਾਡੇ ਦਰਸ਼ਨ ਲਾਲ ਜੀ ਖੰਨਾ, ਆਪਣੇ ਗੁਰਦਿਆਲ ਜੀ ਰਾਏਕੋਟ ਤੋਂ ਪ੍ਰਧਾਨ ਨੇ। ਇਹ ਸਾਡੀ ਉੱਥੇ ਕਮੇਟੀ ਬਣੀ ਮੰਡੀ ਬੋਰਡ 'ਚ, ਸਟੈਂਡਿੰਗ ਕਮੇਟੀ, ਅਸੀਂ ਉਹਦੇ ਵੀ ਮੈਂਬਰ ਆ। ਇਹ ਸਾਰੀਆਂ ਮੰਗਾਂ ਪੰਜਾਬ ਦੀਆਂ ਲੈ ਕੇ ਅਸੀਂ ਉਹ ਕਮੇਟੀ 'ਚ ਜਾਣਾ, ਉਹਦੀ ਮੀਟਿੰਗ ਸਾਡੀ 22-23 ਤਰੀਕ ਨੂੰ ਹੋਣੀ ਹੈ।
ਇੱਕ ਤਾਂ ਤੁਹਾਡੀ ਲੇਬਰ ਦੀ ਮੁਸ਼ਕਲ ਆ ਵੀ ਜਿਹੜੇ ਪੈਸਿਆਂ ਦਾ ਲੈਣ ਦੇਣ ਉਹ ਮੁਸ਼ਕਲ ਆ, ਪਾਣੀ ਬੱਤੀ ਦੀ ਮੁਸ਼ਕਲ ਆ, ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਮੁਸ਼ਕਲ ਹੈ?
ਹਾਂ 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 ਹਾਂ। ਹੋਰ ਸਾਨੂੰ ਮੰਡੀ 'ਚ ਕੋਈ ਮੁਸ਼ਕਲ ਨਹੀਂ। ਇਹਨਾਂ ਲੋਕਾਂ ਦੀ ਜਿਹੜੀ ਜਿਹੜੀ ਮੰਡੀਆਂ 'ਚ ਮੁਸ਼ਕਲਾਂ, ਮੰਨ ਲਓ ਕਿਸੇ ਵੇਲੇ ਕਿਸੇ ਮੁਸ਼ਕਲ ਦਾ ਪਤਾ ਨਹੀਂ ਹੁੰਦਾ ਕਿਸੇ ਮੰਡੀ ਦੀ ਕਿਹੜੀ ਮੁਸ਼ਕਲ ਉੱਠ ਪੈਣੀ ਹੈ, ਸਭ ਦੀ ਸੁਣਾਂਗੇ, ਉਹਨੂੰ ਬਣਾਵਾਂਗੇ ਏਜੰਡਾ, ਏਜੰਡਾ ਬਣਾ ਕੇ ਤੇ ਗੱਲ ਕਰਕੇ ਹੱਲ ਕਰਾਵਾਂਗੇ।
ਮਨ ਲੱਗਦਾ ਕਿ ਪੰਜਾਬ ਸਰਕਾਰ ਮੰਨ ਜੇ?
ਜਿਹੜੀਆਂ ਸਾਡੀਆਂ ਮਜ਼ਦੂਰੀਆਂ ਪ੍ਰਾਈਸ ਇੰਡੈਕਸ ਨਾਲ ਵੱਧਦੀਆਂ, ਉਹ ਹਰ ਛਮਾਹੀ ਸਾਡੀ ਪੈਸੇ ਵੱਧਦੇ ਨੇ, ਕਈ ਵਾਰੀ 8 ਪੈਸੇ, 12 ਪੈਸੇ, 13 ਪੈਸੇ, ਜਦ ਕਿ ਮਹਿੰਗਾਈ ਬਹੁਤ ਜ਼ਿਆਦਾ ਵੱਧ ਰਹੀ ਹੈ। ਅਸੀਂ ਪਿਛਲੇ ਸਾਲ ਤੋਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਜਿਵੇਂ 2011 'ਚ ਸਾਡੀ 25% ਮਜ਼ਦੂਰੀ ਵਧੀ ਸੀ, ਉਹਦੇ ਤਹਿਤ ਸਾਡੀ 25% ਮਜ਼ਦੂਰੀ ਫੇਰ ਵਧਾਈ ਜਾਵੇ ਤਾਂ ਜੋ ਜਿਹੜਾ ਮਜ਼ਦੂਰਾਂ ਦਾ ਜੀਵਨ ਹੈ ਆਪਣੇ ਘਰ ਬਾਰ ਨੂੰ ਚਲਾਉਣ ਦਾ, ਬੱਚਿਆਂ ਨੂੰ ਪਾਲਣ ਦਾ, ਉਹ ਸੁਖਾਲਾ ਹੋਵੇ।
ਜੇ ਨਹੀਂ ਵੱਧਦੀ ਤੇ?
ਨਹੀਂ ਵੱਧਦੀ ਤੇ ਇਹਦੇ ਵਾਸਤੇ ਜੇ ਕੋਈ ਸੰਘਰਸ਼ ਕਰਨਾ ਪਏਗਾ ਤੇ ਸਾਰਾ ਪੰਜਾਬ ਤਿਆਰ ਹੈ ਜੀ।
ਇਹ ਮਜ਼ਦੂਰੀ ਦੇਣੀ ਕਿੰਨੇ ਹੁੰਦੀ ਤੁਹਾਨੂੰ?
ਇਹ ਮਜ਼ਦੂਰੀ ਸਾਨੂੰ ਕਿਸਾਨ ਨੇ, ਅੱਧੀ ਕਿਸਾਨ ਨੇ, ਅੱਧੀ ਖਰੀਦਦਾਰ ਨੇ ਦੇਣੀ ਹੁੰਦੀ। ਮੰਨ ਲਓ ਜਿਵੇਂ ਸਾਡੀ 12 ਰੁਪਏ 75 ਪੈਸੇ ਬੋਰੀ ਹੈ, 6 ਰੁਪਏ 34 ਪੈਸੇ ਖਰੀਦਦਾਰ ਨੇ ਦੇਣੇ ਹੈ ਤੇ ਨਾ ਆੜ੍ਹਤੀ ਨੇ ਕੋਲੋਂ ਕੋਈ ਪੈਸਾ ਨਹੀਂ ਦੇਣਾ, ਕਿਸਾਨ ਕੋਲੋਂ ਕੱਟਣੇ।
ਆੜ੍ਹਤ ਨੂੰ।
ਜਦ ਕਿ ਕਿਸਾਨ ਦਾ ਮਾਲ ਆ ਗਿਆ, ਉਹਨੂੰ ਅਨਲੋਡ ਕਰਤਾ, ਲਾਹਤਾ ਟਰਾਲੀ ਤੋਂ, ਉਹਨੂੰ ਸਾਫ਼ ਕਰਤਾ, ਉਹਦੇ 6 ਰੁਪਏ ਕਿੰਨੇ ਪੈਸੇ ਬਣ ਗਏ।
ਜਿਹੜਾ ਪੁਲਿਸ ਰੋਕਣ ਦੀ ਵੀ ਕੋਸ਼ਿਸ਼ ਕਰ ਰਹੀ ਸੀ ਕਿ
ਮੈਂ ਇਹ ਗੱਲ ਦੱਸਣੀ ਚਾਹੁੰਦਾ ਜੀ, ਇਹਦੇ ਵਿੱਚ ਇਹ ਹੈਗਾ ਕਿ ਇੱਥੋਂ ਦੇ ਆੜ੍ਹਤੀ, ਕੁਛ ਆੜ੍ਹਤੀ ਨੇ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਹਰ ਜਗ੍ਹਾ ਹੁੰਦੇ ਆ, ਉਹ ਨਹੀਂ ਚਾਹੁੰਦੇ ਕਿ ਮਜ਼ਦੂਰਾਂ ਦਾ ਇੱਕ ਮੁੱਠ ਜਿਹੜਾ ਇਕੱਠ ਰਵੇ। ਉਹਨਾਂ ਨੇ ਕੀ ਕੀਤਾ ਵੀ ਦੋ ਚਾਰ ਬੰਦੇ ਸਾਡੇ ਹੀ ਭਰਾ ਨੇ, ਉਹ ਮੰਡੀ 'ਚ ਹੀ ਨੇ, ਉਹ 4-5 ਬੰਦੇ ਆਪਣੀਆਂ ਦੁਕਾਨਾਂ ਦੇ ਦਬਾਅ ਬਣਾ ਕੇ ਉਹਨਾਂ ਨੂੰ, ਔਰ ਉਹਨਾਂ ਨੇ ਵੱਖਰੀ ਯੂਨੀਅਨ ਖੜੀ ਕਰਤੀ ਵੀ ਕੱਲ੍ਹ ਨੂੰ ਕੋਈ ਮਜ਼ਦੂਰਾਂ ਦੀ ਮੁਸ਼ਕਲ ਹੋਵੇ ਤੇ ਇਹ ਪ੍ਰਧਾਨ ਇਹ ਹੋਵੇ ਤੇ ਅਸੀਂ ਜੋ ਮਰਜ਼ੀ ਕਰੀ ਜਾਈਏ, ਉਹ ਅਸੀਂ ਹੋਰ ਨਹੀਂ ਦੇਵਾਂਗੇ।
ਤੇ ਪੁਲਿਸ ਨੇ ਕੀ ਕਿਹਾ ਕਿ
ਪੁਲਿਸ ਨੇ ਇੱਕ ਗੱਲ ਸਾਨੂੰ ਕਹੀ ਹੈ ਕਿ ਤੁਸੀਂ ਇਸ ਮੀਟਿੰਗ ਦੀ SDM ਸਾਹਿਬ ਤੋਂ ਪ੍ਰਵਾਨਗੀ ਲੈਣੀ ਸੀ ਤੇ ਫਿਰ ਮੀਟਿੰਗ ਕਰਨੀ ਸੀ, ਜਦ ਕਿ ਅਸੀਂ ਆਪਣੇ ਘਰ ਦੇ ਵਿੱਚ ਅਸੀਂ ਹਜ਼ਾਰਾਂ ਲੱਖਾਂ ਮੀਟਿੰਗਾਂ ਕੀਤੀਆਂ, ਕਦੀ ਕਿਤੇ ਕਰਦੇ ਹਾਂ, ਕਦੀ ਕਿਤੇ ਕਰਦੇ ਹਾਂ। ਅੱਜ ਉਸ ਲੜੀ ਅਨੁਸਾਰ ਬਟਾਲੇ ਕੀਤੀ, ਅਸੀਂ ਅੱਜ ਤੱਕ SDM ਸਾਹਿਬ ਦੀ ਪਰਮਿਸ਼ਨ ਨਹੀਂ ਲਈ। ਹਾਂ, ਜੇ ਕੋਈ ਇਲੈਕਸ਼ਨ ਹੋਵੇ ਜਾਂ ਕੋਈ ਹੋਰ ਤੇ ਫਿਰ ਸਾਨੂੰ, ਜਾਂ ਅਸੀਂ ਕਿਤੇ ਕੋਈ ਰਾਹ 'ਚ ਕਿਸੇ ਸੜਕ 'ਤੇ ਬਹਿ ਕੇ, ਕਿਤੇ ਉਹ ਜਗ੍ਹਾ 'ਤੇ ਬਹਿ ਕੇ ਜਿੱਥੇ ਕਾਨੂੰਨ ਲਾ ਤੋਂ ਫਰਕ ਪੈਂਦਾ ਹੋਵੇ, ਫਿਰ ਪਰਮਿਸ਼ਨ ਨਾ ਲਈਏ, ਫਿਰ ਅਸੀਂ ਗੁਨਾਹਗਾਰ ਹਾਂ। ਜੇ ਅਸੀਂ ਆਪਣੇ ਘਰ ਮੰਡੀ 'ਚ ਬਹਿ ਕੇ ਆਪਣੀ ਮੀਟਿੰਗ ਭਰਾਵਾਂ 'ਚ ਬਹਿ ਕੇ ਨਹੀਂ ਕਰ ਸਕਦੇ, ਫਿਰ ਅਸੀਂ ਆਜ਼ਾਦੀ ਕਾਹਦੀ ਹੈ? ਫਿਰ 15 ਅਗਸਤ ਆਜ਼ਾਦੀ ਕਾਹਦਾ ਦਿਨ ਮਨਾਉਂਦੇ ਹਾਂ ਅਸੀਂ, ਜੇ ਅਸੀਂ ਆਪਣੇ ਘਰ ਬਹਿ ਕੇ ਆਪਣੀ ਗੱਲ ਨਹੀਂ ਰੱਖ ਸਕਦੇ?
ਤੁਹਾਨੂੰ ਆਓ
ਧੰਨਵਾਦ।
ਕੀ ਨਾਮ ਹੈ ਜੀ?
ਮੈਂ ਦਰਸ਼ਨ ਲਾਲ ਜੀ ਖੰਨਾ, ਲੇਬਰ ਚੇਅਰਮੈਨ ਪੰਜਾਬ।
ਕੀ ਅੱਜ ਪੁਲਿਸ ਵੱਲੋਂ ਕਿਉਂ ਰੋਕਿਆ ਗਿਆ?
ਸਰ, ਇਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ, ਜਿਵੇਂ ਤੁਲੀ ਸਾਹਿਬ ਨੇ ਦੱਸਿਆ ਹੈ ਕਿ ਅਸੀਂ ਵੱਖ-ਵੱਖ ਮੰਡੀਆਂ ਦੇ ਵਿੱਚ ਜਾ ਕੇ ਜੋ ਕਿਸੇ ਵੀ ਮੰਡੀ ਦੇ ਵਿੱਚ ਕੋਈ ਮੁਸ਼ਕਲ ਹੁੰਦਾ ਨਾ ਸਾਡੇ ਮਜ਼ਦੂਰ ਭਰਾਵਾਂ ਦਾ, ਤਾਂ ਅਸੀਂ ਉਹਨਾਂ ਦੀ ਗੱਲ ਸੁਣਨੀ ਹੁੰਦੀ ਹੈ। ਜਿਵੇਂ ਤੁਲੀ ਸਾਹਿਬ ਨੇ ਦੱਸਿਆ ਕਿ ਅਸੀਂ ਮੰਡੀਆਂ ਤੋਂ ਹੀ ਮਜ਼ਦੂਰੀ ਜਿਹੜੀ ਕਿਸੇ ਮੰਡੀ ਦੇ ਵਿੱਚ ਪਾਣੀ ਦੀ ਤਕਲੀਫ ਹੈ, ਕਿਸੇ ਮੰਡੀ ਦੇ ਵਿੱਚ ਆਰਾਮ ਘਰ ਦੀ ਤਕਲੀਫ ਹੈ, ਕਿਸੇ ਮੰਡੀ ਦੇ ਵਿੱਚ ਡਾਕਟਰੀ ਦੀ ਤਕਲੀਫ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਕੁਝ ਆੜ੍ਹਤੀ ਐਸੇ ਅਨਸਰ ਹੁੰਦੇ ਨੇ ਕਿ ਸਾਨੂੰ ਮਜ਼ਦੂਰਾਂ ਨੂੰ ਮਜ਼ਦੂਰੀ ਨਹੀਂ ਪੂਰੀ ਮਿਲਦੀ ਹੈ, ਤਾਂ ਉਹਨਾਂ ਦੇ ਆਧਾਰ 'ਤੇ ਅਸੀਂ ਗੱਲ ਕਰਕੇ ਉਹ ਮੰਡੀ ਬੋਰਡ ਤੱਕ ਸਾਡੀ ਗੱਲ ਪਹੁੰਚਾਉਣੀ ਹੁੰਦੀ ਹੈ, ਤਾਂ ਜੋ ਮੰਡੀ ਬੋਰਡ ਹੀ ਸਾਡੀ ਜਿਹੜੀ ਮਜ਼ਦੂਰੀ ਹੈ ਉਹ 6 ਮਹੀਨਿਆਂ ਬਾਅਦ ਸਾਨੂੰ ਲਾਗੂ ਕਰਦੇ ਨੇ, ਅੱਧੀ ਕਿਸਾਨ ਤੋਂ ਔਰ ਅੱਧੀ ਖਰੀਦਦਾਰ ਤੋਂ, ਉਹੀ ਮਜ਼ਦੂਰੀ ਸਾਨੂੰ ਮਿਲਦੀ ਹੈ। ਜਦ ਕਿ ਤੁਲੀ ਸਾਹਿਬ ਨੇ ਜਿਵੇਂ ਦੱਸਿਆ ਕਿ 2011 ਦੇ ਵਿੱਚ ਵੀ 25% ਦਾ, ਹੁਣ ਸਾਨੂੰ 2 ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਦੇ, ਬਹੁਤ ਵੱਡੀ ਸਾਨੂੰ ਆਸ ਸੀ। ਮਜ਼ਦੂਰਾਂ ਨੇ 92 ਸੀਟਾਂ ਦਿੱਤੀਆਂ ਕਿ ਸਾਡੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਇਹ ਮਜ਼ਦੂਰਾਂ ਦੀ ਸਰਕਾਰ ਬਣੂਗੀ, ਗਲੀ ਗਲੀ 'ਚੋਂ ਸਰਕਾਰ ਬਣੂ।
ਹੁਣ ਕਿੰਨੇ ਪਰਸੈਂਟ ਤੁਸੀਂ ਚਾਹੁੰਦੇ ਹੋ ਵਾਧੇ?
ਅਸੀਂ 25% ਦਾ ਵਾਧਾ ਮੰਗ ਰਹੇ ਹਾਂ ਔਰ ਨਾਲ ਗੱਲ ਇਹ ਕਿ ਸਾਡੀ ਜਿਹੜੀ ਮਜ਼ਦੂਰੀ 'ਚ ਵਾਧਾ ਉਹ ਨਾ ਮਾਤਰ ਕੀਤਾ ਜਾਂਦਾ, ਜਦ ਕਿ ਮਹਿੰਗਾਈ ਹਰ ਪਾਸੇ ਤੇਜ਼ ਹੈ। ਐਤਕੀ ਵੀ ਸਾਡੇ ਜੇ ਨਾ ਵਧੀ ਤੇ ਆਉਣ ਵਾਲੇ ਸਮੇਂ 'ਚ ਫਿਰ ਅਸੀਂ ਆਪਣੇ ਸੰਘਰਸ਼ ਤਿੱਖਾ ਕਰਾਂਗੇ ਜੀ।
ਜੇ ਨਾ ਵਧੀ ਤੇ
ਦੇਖੋ, ਮਜ਼ਦੂਰਾਂ ਨੂੰ ਪੇਟ ਪਾਲਣਾ ਬਹੁਤ ਮੁਸ਼ਕਲ ਹੋਇਆ ਪਿਆ।
ਇਹ ਜੀ ਪੰਜਾਬ ਐਸੋਸੀਏਸ਼ਨ ਦੇ ਪ੍ਰਧਾਨ ਨੇ ਲੇਬਰ ਯੂਨੀਅਨ ਦੇ ਮੰਡੀ ਬੋਰਡ ਦੇ। ਉਹਨਾਂ ਨੇ ਕੋਈ ਸਿਕਿਉਰਿਟੀ ਪ੍ਰੋਗਰਾਮ ਦਿੱਤਾ, ਲੈਟਰ ਦਿੱਤੀ ਸੀ ਥਾਣੇ ਸਿਵਲ ਲਾਈਨ 'ਚ ਕਿ ਅਸੀਂ ਇਹਨਾਂ ਨੂੰ ਬਸ ਇੰਨਾ ਕਿਹਾ ਕਿ ਤੁਸੀਂ SDM ਸਾਹਿਬ ਦੀ ਮਨਜ਼ੂਰੀ ਲੈ ਲਓ। ਜਦੋਂ ਇਹਨਾਂ ਕੋਲ ਆਏ, ਇਹਨਾਂ ਨੂੰ ਪੁੱਛਣ ਕਿ SDM ਸਾਹਿਬ ਦੀ ਮਨਜ਼ੂਰੀ ਦੇ ਦਿਓ ਜਾਂ ਸਾਡੀ ਉਹ ਫੋਨ 'ਤੇ ਗੱਲ ਕਰਾ ਦਿਓ, ਇਹ ਕੋਈ ਵੀ ਫੋਨ 'ਤੇ ਗੱਲ ਨਹੀਂ ਕਰਾ ਸਕੇ, ਕਿਉਂਕਿ ਇਹ ਸਾਰੀ ਇਹ ਪੰਜਾਬ ਸਰਕਾਰ ਦੀ SDM ਸਾਹਿਬ ਇੱਥੇ ਦੇ ਐਡਮਿਨਿਸਟ੍ਰੇਟਰ ਨੇ, ਉਹਨਾਂ ਦੇ ਅੰਡਰ ਹੁੰਦਾ। ਜਦੋਂ ਵੀ ਕੋਈ ਓਪਨ ਪਲੇਸ 'ਤੇ ਕੋਈ ਇਹਨਾਂ ਨੇ ਇਕੱਠ ਕਰਨਾ ਹੁੰਦਾ ਤੇ SDM ਸਾਹਿਬ ਦੀ ਮਨਜ਼ੂਰੀ ਜ਼ਰੂਰੀ ਹੈ। ਉਹ ਇਹ ਮਨਜ਼ੂਰੀ ਹਜੇ ਤੱਕ ਨਹੀਂ ਦੇ ਸਕੇ।
ਕੀ ਕਾਰਵਾਈ ਕੀਤੀ ਜਾਏ?
ਆਪਾਂ ਨਾਂ ਨੂੰ ਨੋਟ ਕਰ ਲਏ ਆ, SDM ਸਾਹਿਬ ਨੂੰ ਇਹਨਾਂ ਦੀ ਰਿਪੋਰਟ ਭੇਜਾਂਗੇ, ਜੋ ਅਗਲੇਰੀ ਕਾਰਵਾਈ ਬਣਦੀ ਕਰਾਂਗੇ।
ਇਹ ਮੀਟਿੰਗ ਹੋਣ ਦੇ ਦਿੱਤੀ ਜਾ ਰਹੀ ਹੈ ਕਿ ਨਹੀਂ?
ਵੇਖੋ, ਜੋ ਹਜੇ ਤੱਕ ਸਾਨੂੰ SDM ਸਾਹਿਬ ਦੇ ਹੁਕਮ ਨਹੀਂ ਆਏ, ਜੋ SDM ਸਾਹਿਬ ਨੂੰ ਇਹ ਸਾਰੀ ਰਿਪੋਰਟ ਅਸੀਂ ਵੀਡੀਓਗ੍ਰਾਫਿੰਗ ਕਰ ਲਈ ਆ, SDM ਸਾਹਿਬ ਨੂੰ ਇਹਦੀ ਰਿਪੋਰਟ ਬਣਾ ਕੇ ਭੇਜੀ ਜਾਊਗੀ, ਜੋ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਏਗੀ।
ਕੀ ਹੋ ਸਕਦੀ ਕਾਨੂੰਨੀ ਕਾਰਵਾਈ?
DC ਸਾਹਿਬ ਦੇ ਹੁਕਮ ਦੀ ਉਲੰਘਣਾ ਜੀ, ਕਿਉਂਕਿ ਉਹਨਾਂ ਦੀ ਕੋਈ ਵੀ ਇਕੱਠ ਕਰਨਾ ਹੈ ਕਿਸੇ ਸਰਕਾਰੀ ਜਗ੍ਹਾ 'ਚ, ਉਹਦੀ SDM ਸਾਹਿਬ ਦੀ ਮਨਜ਼ੂਰੀ ਜ਼ਰੂਰੀ।
ਉਹ ਕਹਿੰਦੇ ਕਿ ਇਹ ਨਾ ਤਾਂ ਪੋਲੀਟੀਕਲ ਇਕੱਠ ਆ, ਨਾ ਅਸੀਂ ਕੋਈ ਹਾਈਵੇ ਰੋਕਿਆ, ਤੇ ਇਹ 'ਚ ਪਰਮਿਸ਼ਨ ਦੇ
ਕੋਈ ਇਹ 'ਚ ਕੋਈ ਭਾਵੇਂ ਪੋਲੀਟੀਕਲ ਇਕੱਠ ਹੋਏ, ਭਾਵੇਂ ਦੂਸਰਾ ਇਕੱਠ ਹੋਏ, ਇਹ 'ਚ ਵੀ ਕੋਈ ਵੀ ਸਰਕਾਰੀ ਜਗ੍ਹਾ 'ਤੇ ਓਪਨ ਪਲੇਸ 'ਤੇ ਅਸੀਂ ਇਹਨਾਂ ਨੂੰ ਕਿਹਾ ਕਿ ਜਾਂ ਤੁਸੀਂ ਪੈਲਸ ਜਾਂ ਘਰ ਵਿੱਚ ਕਰ ਲਓ। ਇਹ ਕਹਿੰਦੇ ਨਹੀਂ ਜੀ, ਅਸੀਂ ਕਰਨੀ ਇੱਥੇ ਹੀ ਆ। ਫਿਰ ਇਹਨਾਂ ਨੂੰ ਕਿਹਾ ਕਿ SDM ਸਾਹਿਬ ਨਾਲ ਸਾਡੀ ਗੱਲ ਕਰਾ ਦਿਓ, ਉਹਨਾਂ ਦੀ ਕਾਨੂੰਨ ਦੇ ਮੁਤਾਬਕ ਮਨਜ਼ੂਰੀ ਜ਼ਰੂਰੀ ਹੈ। ਹਜੇ ਤੱਕ ਇਹ ਕੋਈ ਮਨਜ਼ੂਰੀ ਨਹੀਂ ਦੇ ਸਕੇ।
15।